ਪਿਛਲੇ 15 ਸਾਲ ਤੋਂ ਇੱਥੇ ਨਰਕ ਵਾਲਾ ਹਾਲ ਹੋਇਆ ਪਿਆ, ਤੁਸੀਂ ਦੇਖਿਆ ਵਾ।
ਸੀਵਰੇਜ ਵੀ ਪੈ ਗਿਆ ਇੱਥੇ, ਵਾਟਰ ਸਪਲਾਈ ਵੀ ਪੈ ਗਈ ਆ, ਹੁਣ ਸੜਕਾਂ ਬਣਨ ਜਿਵੇਂ ਸਟਰੀਟ ਲਾਈਟਾਂ ਦਾ ਵੀ ਟੈਂਡਰ ਲੱਗ ਚੁੱਕੇ ਨੇ।
ਜਿਵੇਂ ਕਹਿੰਦੇ ਨਾ ਕਿ ਸਰਕਾਰ ਦੇ ਵਿੱਚ ਡਬਲ ਇੰਜਨ ਸਰਕਾਰ ਹੈ, ਚਾਰ ਇੰਜਨ ਸਰਕਾਰ ਹੈ।
ਹਰ ਸੁਵਿਧਾ ਦਿੱਤੀ ਜਾਊਗੀ। ਅੱਜ 300 ਕਰੋੜ ਤੋਂ ਉੱਪਰ ਕੰਮ ਚੱਲ ਰਹੇ ਤੇ ਸਾਡਾ ਸਾਰਿਆਂ ਦਾ ਮਿਸ਼ਨ ਆ ਇਸ ਵਿਧਾਨ ਸਭਾ ਹਲਕਾ ਪੂਰਬੀ ਨੂੰ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾ ਕੇ ਹਰ ਸੁਵਿਧਾ ਦੇਣੀ।
ਮੇਰੇ ਵਾਰਡ ਦੇ ਵਿੱਚ ਤਕਰੀਬਨ ਇਸ ਟਾਈਮ ਤੇ 3.25 ਕਰੋੜ ਦੇ ਕੰਮ ਚੱਲ ਰਹੇ।
ਇਹ ਤਕਰੀਬਨ 20-22 ਸਾਲ ਤੋਂ ਇਹ ਲੰਮੀ ਇਸ ਕਲੋਨੀ ਬਣੀ ਹੋਈ ਸੀਗੀ।
Ludhiana live ਦੇਖ ਰਹੇ ਤੁਸੀਂ ਤੇ ਮੈਂ ਟਿੰਕਾ। ਅੱਜ ਵਾਰਡ ਨੰਬਰ 11 ਦੇ ਵਿੱਚ ਜਿਹੜੀ ਸੰਧੂ ਕਲੋਨੀ ਦੀਆਂ ਜਿਹੜੀਆਂ ਸੜਕਾਂ ਬਣਨ ਜਾ ਰਹੀਆਂ ਨੇ ਤੇ ਮਾਨਯੋਗ MLA ਸਾਹਿਬ ਇੱਥੇ ਉਦਘਾਟਨ ਕਰਨ ਲਈ ਆਏ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। MLA ਸਾਹਿਬ, ਤੁਹਾਡਾ ਸਭ ਤੋਂ ਤੁਹਾਡਾ ਸਵਾਗਤ ਹੈ। ਤੇ ਜਿਹੜਾ ਇਹ ਪਿਛਲੇ ਲੰਬੇ ਸਮੇਂ ਤੋਂ ਸੜਕਾਂ ਰੁਕੀਆਂ ਸੀਗੀਆਂ, ਅੱਜ ਉਦਘਾਟਨ ਕੀਤਾ, ਕੀ ਕਹਿਣਾ?
ਬਹੁਤ ਬਹੁਤ ਵਧਾਈ ਦਿੰਦਾ ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਜਿਹੜਾ ਵਾਰਡ ਨੰਬਰ 11 ਵਾ, ਜਿਹਦੇ 'ਚ ਛੋਟੀ ਭੈਣ ਦੀਪਾ ਰਾਣੀ, ਦੀਪਾ ਚੌਧਰੀ ਜੀ ਕੌਂਸਲਰ ਨੇ, ਸਾਡੇ ਅਨੁਜ ਚੌਧਰੀ ਜੀ, ਜਿਨ੍ਹਾਂ ਦੇ ਯਤਨਾਂ ਸਦਕਾ ਔਰ ਸਾਰੇ ਇਲਾਕਾ ਨਿਵਾਸੀਆਂ ਦੇ ਮਤਲਬ ਕਿ ਸਾਰੇ ਸਾਥੀਆਂ ਦੇ ਯਤਨਾਂ ਸਦਕਾ ਅੱਜ ਇਹ ਕੰਮ ਸ਼ੁਰੂ ਹੋਣ ਜਾ ਰਿਹਾ। ਤੇ ਜਿਹਦੇ ਸਪੈਸ਼ਲ ਤੌਰ ਤੇ ਅੱਜ ਲੁਧਿਆਣੇ ਦੀ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਛੋਟੀ ਭੈਣ ਪਹੁੰਚੀ ਆ ਤੇ ਸਾਰਾ ਇਲਾਕਾ ਨਿਵਾਸੀ ਪਹੁੰਚੇ ਨੇ ਤੇ ਇਹਨਾਂ ਦੇ ਆਸ਼ੀਰਵਾਦ ਸਦਕਾ ਇਹਨਾਂ ਦੇ ਟੈਕਸਾਂ ਦੇ ਵਿੱਚੋਂ ਅੱਜ ਇਹ ਕੰਮ ਹੁਣ ਸ਼ੁਰੂ ਹੋਇਆ ਵਾ, ਜਿਹੜਾ ਕਿ 1 ਕਰੋੜ 43 ਲੱਖ ਦੀ ਲਾਗਤ ਨਾਲ ਇਹ ਕੰਮ ਮਤਲਬ ਕਿ ਬਣ ਕੇ ਤਿਆਰ ਹੋਊਗਾ, ਜਿਹਦੇ 'ਚ ਇੰਟਰਲੋਕਾਂ ਲਾ ਕੇ ਟਾਈਲਾਂ ਦੀਆਂ ਸੜਕਾਂ ਬਣ ਕੇ ਤੇ ਬਹੁਤ ਵਧੀਆ ਢੰਗ ਨਾਲ ਇਹ ਸੜਕਾਂ ਬਣਨਗੀਆਂ, ਕਿਉਂਕਿ ਇਹ ਤਕਰੀਬਨ 20-22 ਸਾਲ ਤੋਂ ਇਹ ਲੰਮੀ ਕਲੋਨੀ ਬਣੀ ਹੋਈ ਸੀਗੀ ਤੇ ਇੱਥੇ ਸੁਵਿਧਾ ਦੀ ਲੋੜ ਸੀ। ਅੱਜ ਸੀਵਰੇਜ ਵੀ ਪੈ ਗਿਆ ਇੱਥੇ, ਵਾਟਰ ਸਪਲਾਈ ਵੀ ਪੈ ਗਈ ਆ, ਹੁਣ ਸੜਕਾਂ ਬਣਨ ਜਿਵੇਂ ਸਟਰੀਟ ਲਾਈਟਾਂ ਦਾ ਵੀ ਟੈਂਡਰ ਲੱਗ ਚੁੱਕੇ ਨੇ ਔਰ ਸਾਰੀ ਸੁਵਿਧਾ ਦੇਣਾ ਸਾਡਾ ਮਿਸ਼ਨ ਆ, ਕਿਉਂਕਿ ਆਮ ਆਦਮੀ ਪਾਰਟੀ ਦਾ ਮਿਸ਼ਨ ਆ, ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਸਾਡਾ ਸਾਰਿਆਂ ਦਾ ਮਿਸ਼ਨ ਆ ਇਸ ਵਿਧਾਨ ਸਭਾ ਹਲਕਾ ਪੂਰਬੀ ਨੂੰ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾ ਕੇ ਹਰ ਸੁਵਿਧਾ ਦੇਣੀ, ਚਾਹੇ ਉਹ ਸੜਕਾਂ ਦੀ ਗੱਲ ਕਰਦੇ ਆ, ਚਾਹੇ ਸੀਵਰੇਜ ਦੀ ਗੱਲ ਕਰਦੇ ਆ, ਵਾਟਰ ਸਪਲਾਈ ਦੀ ਗੱਲ ਕਰਦੇ ਆ, ਸੜਕ ਮਤਲਬ ਕਿ ਸਟਰੀਟ ਲਾਈਟਾਂ ਦੀ ਗੱਲ ਕਰਦੇ ਆ, ਕਮਿਊਨਿਟੀ ਸੈਂਟਰਾਂ ਦੀ ਗੱਲ ਕਰਦੇ ਆ, ਆਮ ਆਦਮੀ ਕਲੀਨਿਕ ਗੱਲ ਕਰਦੇ ਆ, ਸਕੂਲਾਂ ਦੀ ਗੱਲ ਕਰਦੇ ਆ, ਹਰ ਸੁਵਿਧਾ ਦੇਣਾ ਸਾਡਾ ਮਿਸ਼ਨ ਆ। ਆਉਣ ਵਾਲੇ ਸਮੇਂ ਦੇ ਵਿੱਚ ਹਰ ਸੁਵਿਧਾ ਦਿੱਤੀ ਜਾਊਗੀ। ਅੱਜ 300 ਕਰੋੜ ਤੋਂ ਉੱਪਰ ਕੰਮ ਚੱਲ ਰਹੇ ਨੇ। ਸਭ ਤੋਂ ਵੱਡਾ ਕੰਮ 128 ਕਰੋੜ ਦਾ ਜਿਹੜਾ ਡੰਪ ਪੁਰਾਣੇ ਅਕਾਲੀ ਭਾਜਪਾ ਸਰਕਾਰਾਂ ਨੇ ਇਕੱਠਾ ਕਰਕੇ ਸਾਡੇ ਸਿਰ ਤੇ ਡੰਪ ਲਾਤਾ ਸੀਗਾ, ਜਿਹਦੇ ਨਾਲ ਮਤਲਬ ਕਿ ਗਰਮੀ ਦੇ ਵਿੱਚ ਜਦੋਂ ਮਤਲਬ ਕਿ ਬਰਸਾਤਾਂ ਦੇ ਵਿੱਚ ਸਮੈਲ ਆਉਂਦੀ ਆ, ਬਿਮਾਰੀਆਂ ਫੈਲ ਰਹੀਆਂ, ਧੂੰਆਂ ਹੁੰਦਾ ਵਾ, ਤੇ ਉਹ ਖਤਮ ਹੋ ਕੇ ਉੱਥੇ ਵਧੀਆ ਗਰਾਊਂਡ ਤੇ ਵਧੀਆ ਪਾਰਕ ਲੈ ਕੇ ਆਵਾਂਗੇ ਤਾਂ ਕਿ ਇਸ ਇਲਾਕੇ ਵਾਸਤੇ ਵੀ ਇੱਕ ਵਧੀਆ ਸੁਵਿਧਾ ਮਿਲ ਸਕੇ, ਇਲਾਕੇ ਵਾਲੇ ਵੀ ਸੋਚ ਸਕਣ ਸਾਡਾ ਵੀ ਇਲਾਕਾ ਮਾਡਲ ਟਾਊਨ ਵਰਗਾ ਵਾ।
ਤੇ MLA ਸਾਹਿਬ, ਜੇਕਰ ਗੱਲ ਕਰੀਏ ਸੰਧੂ ਕਲੋਨੀ ਦੇ ਵਿੱਚ ਕਿੰਨੀ ਕੁ ਆਬਾਦੀ ਹੈ, ਕਿੰਨੇ ਕੁ ਇੱਥੇ ਘਰ ਰਹਿੰਦੇ ਨੇ, ਕਿੰਨਾ ਕੁ ਉਹਨਾਂ ਨੂੰ ਜਿਹੜਾ ਲਾਹਾ ਮਿਲੂ ਇੰਟਰਲੋਕ ਟਾਈਲਾਂ ਲੱਗਣ ਦੇ ਨਾਲ?
ਇੱਥੇ ਮਤਲਬ ਕਿ ਹਜ਼ਾਰਾਂ ਦੇ ਹਿਸਾਬ ਨਾਲ ਘਰ ਤੇ ਆਬਾਦੀ ਆ, ਕਿਉਂਕਿ ਇਹ ਸਾਰੇ ਮਿਹਨਤਕਸ਼ ਲੋਕ ਨੇ ਔਰ ਵਿਧਾਨ ਸਭਾ ਹਲਕਾ ਪੂਰਬੀ ਮਿਹਨਤਕਸ਼ ਲੋਕਾਂ ਦਾ ਮਤਲਬ ਕਿ ਇਹ ਏਰੀਆ ਵਾ, ਜਿੱਥੇ ਆਪਣਾ ਰੋਜ਼ ਕਮਾ ਕੇ ਔਰ ਦਸਾਂ ਨੌਹਾਂ ਦੀ ਕਮਾਈ ਕਰਕੇ ਲੋਕ ਮਤਲਬ ਕਿ ਇੱਥੋਂ ਆਪਣਾ ਪੇਟ ਪਾਲਦੇ ਨੇ, ਆਪਣਾ ਮਤਲਬ ਕਿ ਰੁਜ਼ਗਾਰ ਚਲਾਉਂਦੇ ਨੇ। ਤੇ ਇਹ ਮੈਨੂੰ ਇਹ ਸੇਵਾ ਦਿੱਤੀ ਹੈ ਤੇ ਮੈਂ ਇਹਨਾਂ ਦਾ ਸੇਵਾਦਾਰ ਬਣ ਕੇ ਇੱਥੋਂ ਕੰਮ ਕਰ ਰਿਹਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਇਲਾਕੇ ਦੇ ਵਿੱਚ ਕੋਈ ਵੀ ਕਮੀ, ਕਿਉਂਕਿ ਇਹ ਸਾਰੇ ਮੇਰੇ ਭਰਾ ਨੇ, ਮੇਰਾ ਪਰਿਵਾਰ ਆ, ਮੇਰੇ ਛੋਟੇ ਵੱਡੇ ਭਰਾ ਨੇ, ਮੇਰੇ ਮਤਲਬ ਕਿ ਬਜ਼ੁਰਗ ਨੇ, ਮੇਰੇ ਪਿਤਾ ਸਮਾਨ ਬਜ਼ੁਰਗ ਨੇ ਮੇਰੇ, ਔਰ ਸਾਰੇ ਇਕੱਠੇ ਹੋ ਕੇ ਅਸੀਂ 2007 ਤੋਂ ਲਗਾਤਾਰ ਲੱਗੇ ਹਾਂ ਤੇ ਅੱਜ ਤੱਕ ਲਗਾਤਾਰ, ਔਰ ਇਹਨਾਂ ਦਾ ਆਸ਼ੀਰਵਾਦ ਵੱਧਦਾ ਜਾ ਰਿਹਾ ਤੇ ਮੈਂ ਵੀ ਇਹਨਾਂ ਦੀ ਸੇਵਾ ਹੋਰ ਵੱਧ ਤੋਂ ਵੱਧ ਕਰਨ ਦਾ ਮਤਲਬ ਕਿ ਜਿਹੜਾ ਮਿਸ਼ਨ ਆ ਪੂਰਾ ਕਰੂੰਗਾ।
ਧੰਨਵਾਦ। ਸਾਡੇ ਨਾਲ ਇਲਾਕਾ ਕੌਂਸਲਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕਿੰਨੀ ਕਿਹੜੀ ਸਮੱਸਿਆ ਆ ਰਹੀ ਸੀ ਟੁੱਟੀਆਂ ਸੜਕਾਂ ਦੇ ਕਾਰਨ। ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਹਰਮਨ ਪਿਆਰੇ MLA Daljit Singh Grewal ਭੋਲਾ ਜੀ ਔਰ ਸਾਡੇ ਮੇਅਰ ਮੈਡਮ, ਅੱਜ ਇਹਨਾਂ ਨੇ ਇੱਕ ਮਿਸ਼ਨ ਜਿਹੜਾ ਬਣਾਇਆ ਔਰ ਉਸ ਮਿਸ਼ਨ ਦੇ ਅਸੀਂ ਹਿੱਸਾ, ਮੈਂ ਇੱਕ ਆਹ ਸਾਰੇ ਸਾਥੀ ਖੜੇ ਆ, ਉਹਦਾ ਮਿਸ਼ਨ ਦਾ ਹਿੱਸਾ ਵਾ, ਕਿਉਂਕਿ 2022 ਦੇ ਵਿੱਚ ਤਖਤਾ ਪਲਟ ਇੱਕ ਜਿੱਤ ਤੋਂ ਬਾਅਦ ਯਾਨੀ ਕਿ ਸੇਵਾ ਦਿੱਤੀ ਸੀ MLA ਸਾਹਿਬ ਨੂੰ, ਉਸ ਦਿਨ ਤੋਂ ਰਾਤ ਦਿਨ ਸੇਵਾ ਕਰ ਰਹੇ ਆ ਔਰ ਲੱਗੇ ਹੋਏ ਆ। ਔਰ ਇਹਨਾਂ ਦੇ ਯਤਨਾਂ ਦੇ ਅਨੁਸਾਰ, ਇਹਨਾਂ ਦੇ ਜਿਹੜੇ ਯਤਨ ਨੇ, ਜਿਹੜੇ ਇਹਨਾਂ ਦੇ ਕੰਮ ਨੇ, ਮੈਨੂੰ ਵੀ ਲੋਕਾਂ ਨੇ ਉਹ ਕੰਮ ਦੇਖ ਕੇ ਇਹਨਾਂ ਦੇ ਮੈਨੂੰ ਵੀ ਸੇਵਾ ਦਾ ਮੌਕਾ ਦਿੱਤਾ ਔਰ ਮੈਨੂੰ ਇੱਥੋਂ ਸੇਵਾ ਦਾ ਮੌਕਾ ਮਿਲਿਆ। ਔਰ ਸਾਡੇ MLA Daljit Singh Grewal ਭੋਲਾ ਜੀ ਨੇ ਸਭ ਤੋਂ ਪਹਿਲਾਂ ਜਦੋਂ ਅਸੀਂ ਇਹਨਾਂ ਨੂੰ ਕਿਹਾ ਵੀ ਆਹ ਕਲੋਨੀ ਦਾ ਬੁਰਾ ਹਾਲ ਹੈ, ਸਭ ਤੋਂ ਪਹਿਲਾਂ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਆਹ ਕਲੋਨੀ ਸਭ ਤੋਂ ਪਹਿਲਾਂ ਬਣਾਉਣੀ ਹੈ, ਕਿਉਂਕਿ ਪਿਛਲੇ 15 ਸਾਲ ਤੋਂ ਇੱਥੇ ਨਰਕ ਵਾਲਾ ਹਾਲ ਹੋਇਆ ਪਿਆ, ਤੁਸੀਂ ਦੇਖਿਆ ਵਾ। ਔਰ ਪਿਛਲੇ ਸਰਕਾਰ ਦੇ 4000 ਕਰੋੜ ਦੇ ਵਿਕਾਸ ਦੇ ਵਿੱਚ ਨਾ ਤਾਂ ਇਹ ਕਲੋਨੀ ਸੀ ਔਰ ਨਾ ਉਹਨਾਂ ਨੇ ਕਦੇ ਇੱਥੇ ਆ ਕੇ ਕਿਸੇ ਦੀ ਖਬਰ ਲਈ, ਸੁਰਤ ਲਈ ਹੈ। ਔਰ ਲੋਕਾਂ ਨੇ ਅੱਜ ਮੌਕਾ ਦਿੱਤਾ, ਉਹ ਦਿਨ ਰਾਤ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ, ਸੇਵਾ ਕਰਾਂਗੇ। ਔਰ ਜਿਵੇਂ ਕਹਿੰਦੇ ਨਾ ਕਿ ਸਰਕਾਰ ਦੇ ਵਿੱਚ ਡਬਲ ਇੰਜਨ ਸਰਕਾਰ ਹੈ, ਚਾਰ ਇੰਜਨ ਸਰਕਾਰ ਹੈ। ਮੇਅਰ ਸਾਡੇ ਹੈ, MLA ਸਾਡੇ ਹੈ, ਸਰਕਾਰ ਸਾਡੀ ਹੈ ਔਰ ਪਰਿਵਾਰ ਖੜਾ ਸਾਰਾ, ਕੌਂਸਲਰ ਸਾਡੇ ਨੇ ਔਰ ਸਾਰੇ ਖੜੇ ਨੇ ਇੱਥੇ ਔਰ ਸਾਰੇ ਇਕੱਠੇ ਨੇ। ਔਰ ਜਿੱਥੇ ਵੀ ਵਿਕਾਸ ਦਾ ਤੁਸੀਂ ਦੇਖ ਲਓ ਕਿ ਪਹਿਲੀ ਸਰਕਾਰਾਂ ਦੇ ਵਿੱਚ ਪਹਿਲੇ 2.5 ਸਾਲ ਤਾਂ ਉਹ ਇਹ ਕਹਿੰਦੇ ਸੀ ਵੀ ਪਹਿਲਾਂ ਤਾਂ ਆਪਾਂ ਆਪਣਾ ਖਜ਼ਾਨਾ ਦੇਖਣਾ ਵੀ ਕੋਈ ਖਜ਼ਾਨਾ ਹੀ ਖਾਲੀ ਹੈ। ਜ਼ੀਰੋ ਡੇ ਤੋਂ, ਪਹਿਲੇ ਦਿਨ ਤੋਂ ਸਰਕਾਰ ਕੰਮ ਕਰ ਰਹੀ ਹੈ। ਔਰ ਸਰਕਾਰ ਮੇਰੇ ਵਾਰਡ ਦੇ ਵਿੱਚ ਤਕਰੀਬਨ ਇਸ ਟਾਈਮ ਤੇ 3.25 ਕਰੋੜ ਦੇ ਕੰਮ ਚੱਲ ਰਹੇ। 3.25 ਕਰੋੜ ਦੇ ਕੰਮ ਯਾਨੀ ਕਿ ਛੋਟੀ ਗੱਲ ਨਹੀਂ ਹੈ। 6 ਮਹੀਨੇ ਦੇ ਵਿੱਚ 3.25 ਕਰੋੜ ਦੇ ਕੰਮ ਲਿਆਣੇ ਸਾਡੇ MLA Daljit Singh Grewal ਭੋਲਾ ਜੀ ਨੇ ਲੋਕਾਂ ਦਾ ਸੁਪਨਾ ਪੂਰਾ ਕੀਤਾ ਹੈ। ਔਰ ਇਹ ਸੁਪਨਾ ਬਣ ਕੇ ਇਸ ਕਰਕੇ ਰਹਿ ਗਿਆ ਜੀ ਕਿਉਂਕਿ ਪਿਛਲੇ 15 ਸਾਲ ਦੇ ਵਿੱਚ ਨਰਕ ਭੋਗ ਰਹੇ ਸੀ। ਅੱਜ ਇਸ ਮਹੱਲੇ 'ਚ ਵੀ ਦੀਵਾਲੀ ਹੈ। ਦੀਵਾਲੀ ਕਿਉਂ ਮਨਾਈ ਜਾ ਰਹੀ ਹੈ? ਕਿਉਂਕਿ ਇੱਥੇ ਹਨੇਰਾ ਸੀ ਪਹਿਲਾਂ ਕੋਈ।
ਕਹਿ ਸਕਦੇ ਹਾਂ ਬਾਰਿਸ਼ ਦੇ ਮਾਹੌਲ ਦੇ ਵਿੱਚ ਲੋਕ ਖੁਸ਼ੀ ਮਨਾ ਰਹੇ, ਤੁਹਾਡੇ ਨਾਲ ਬਾਰਿਸ਼ ਪੈ ਰਹੀ ਹੈ, ਉਦਘਾਟਨ ਲਈ ਖੜੇ ਨੇ।
ਬਿਲਕੁਲ ਬਿਲਕੁਲ, ਦੇਖੋ ਤੁਸੀਂ ਜਦੋਂ ਲੋਕਾਂ ਨੇ ਪਤਾ ਲੱਗਿਆ ਨਾ ਕਿ ਅੱਜ ਮਹੂਰਤ ਹੈ, ਸਵੇਰ ਦੇ ਖੜੇ ਆ ਇੱਥੇ। ਮੈਸੇਜ ਵੀ ਨਹੀਂ ਸਾਨੂੰ ਲੱਗਿਆ ਨਹੀਂ ਹੁਣ, ਸਵੇਰ ਦੇ ਇੱਥੇ ਖੜੇ ਹੋ। ਕਹਿੰਦੇ ਚਾਹੇ ਮੀਂਹ ਆਵੇ, ਹਨੇਰੀ ਆਵੇ, ਕਿਉਂਕਿ ਇਹ ਜਿਹੜੀ ਸਰਕਾਰ ਹੈ ਨਾ, ਇਹ ਦੇਖਦੀ ਨਹੀਂ ਮੀਂਹ ਹੈ ਕਿ ਹਨੇਰੀ ਹੈ, ਇਹਨੇ ਵਿਕਾਸ ਦੇਖਣਾ ਇਕੱਲਾ। ਔਰ ਤੁਸੀਂ ਦੇਖ ਲਓ ਮੀਂਹ ਵੀ ਪੈ ਰਿਹਾ ਹੈ ਔਰ ਅੱਜ ਸਾਰੇ ਸਾਥੀ ਨਾਲ ਖੜੇ ਹੋਏ ਆ।
ਤੋ ਇਹ ਸਨ ਸਾਡੇ ਨਾਲ ਇਲਾਕਾ ਕੌਂਸਲਰ ਚੌਧਰੀ ਜੀ, ਜਿਹਨਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਟੁੱਟੀਆਂ ਸੜਕਾਂ ਦੇ ਕਾਰਨ ਸਥਾਨਕ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਅੱਜ ਜਿਹੜੀ ਉਹਨਾਂ ਦੀ ਮੁਰਾਦ ਉਹ ਪੂਰੀ ਹੋਈ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਜੁੜੇ ਰਹੋ Ludhiana ਲਾਈਵ ਦੇ ਨਾਲ।